A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਪ੍ਰੀਤ ਸਿੰਮੀ ਕਰਦੀ ਹਾਂ ਨਿੱਘਾ ਸਵਾਗਤ। ਹੋਰ ਵਧੇਰੇ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਇਹ ਤੁਹਾਡੀ ਕਲੋਨੀ ਦੇ ਵਿੱਚ ਇਹ ਪਹਿਲੀ ਵਾਰ ਕਹਿੰਦੇ ਮਤਲਬ ਕਿ ਇਹ ਰਲ ਮਿਲ ਕੇ ਜੋ ਕੀਰਤਨ ਹੋਇਆ, ਕਿਵੇਂ ਲੱਗਿਆ ਤੁਹਾਨੂੰ? ਮਤਲਬ ਕਿ ਕਿੰਨੀ ਕੁ ਰੂਹ ਨੂੰ ਸ਼ਾਂਤੀ ਵੀ ਮਿਲੀ ਹੋਣੀ ਹੈ ਜੀ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ। ਸਾਡੇ ਕਲੋਨੀ ਵਿੱਚ ਰਲ ਕੇ ਸੰਗਤ ਨੇ ਕਲੈਕਸ਼ਨ ਕਰਕੇ ਮਹਾਰਾਣੀ ਦਾ ਜਾਗਰਣ ਕਰਾਇਆ ਹੈ, ਕੀਰਤਨ ਕਰਾਇਆ 2 ਘੰਟੇ ਦਾ। ਤੇ ਸਾਡੀ ਕਲੋਨੀ ਵਿੱਚ ਅਸੀਂ ਵੀ ਏਕਤਾ ਬਹੁਤ ਆ, ਇਕੱਠ ਬਹੁਤ ਆ, ਇੱਕ ਦੂਜੇ ਨਾਲ ਪਿਆਰ ਬਹੁਤ ਆ। ਹਰ ਧਰਮ ਦੇ ਲੋਕ ਰਹਿੰਦੇ ਨੇ, ਜਿਹੜਾ ਵੀ ਹਰ ਕੋਈ ਧਰਮ ਨੂੰ ਮੰਨਦਾ ਹੈ, ਕਹਿ ਦਿੰਦੇ ਜੋਤ ਤਾਂ ਇੱਕ ਹੈ, ਕੋਈ ਵੀ ਆ, ਹਨਾ, ਪਰਮਾਤਮਾ ਇੱਕ ਹੈ। ਵੀ ਨਾਮ ਜਪੋ ਬਸ, ਸੰਗਤ ਆ, ਰਲ ਮਿਲ ਕੇ ਰਹੋ। ਕਲੋਨੀ ਵਿੱਚ ਇਹੀ ਆ ਕਿ ਰਲ ਮਿਲ ਕੇ ਰਹੋ ਤੇ ਬਹੁਤ ਵਧੀਆ ਪ੍ਰੋਗਰਾਮ ਸਾਡਾ ਇਹ ਹੋਇਆ ਤੇ ਅਸੀਂ ਆਸ ਰੱਖਦੇ ਹਾਂ ਕਿ ਅਸੀਂ ਸਾਲ ਵਿੱਚ ਦੋ ਜਾਂ ਤਿੰਨ ਵਾਰ ਅਸੀਂ ਇਹ ਮਾਤਾ ਦਾ ਕੀਰਤਨ ਜ਼ਰੂਰ ਕਰਵਾਈਏ।
ਵਾਹ ਜੀ ਵਾਹ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਕੀਰਤਨ ਦੀਆਂ ਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਪ੍ਰਭਜੋਤ ਕੌਰ।
ਜੀ ਜੀ। ਸੋ ਅੱਜ ਦਸ਼ਮੇਸ਼ ਕਲੋਨੀ ਕੁਰਾਲੀ ਦੇ ਵਿੱਚ 2 ਘੰਟੇ ਦਾ ਜੋ ਬੀਬੀਆਂ ਦਾ ਕੀਰਤਨ ਹੁੰਦਾ ਜੋ ਮਾਤਾ ਦਾ, ਉਹ ਕੀਤਾ ਗਿਆ। ਇਹ ਮਤਲਬ ਕਿ ਸਭ ਤੋਂ ਪਹਿਲਾਂ ਤੁਸੀਂ ਕਿਉਂ, ਕਿਵੇਂ ਇਹ ਤੁਹਾਡੇ ਮਨ ਦੇ ਵਿੱਚ ਆਇਆ ਤੇ ਕਰਾਇਆ ਵੀ ਤੁਸੀਂ ਰਲ ਮਿਲ ਕੇ ਆ ਸਾਰੇ?
ਹਾਂਜੀ। ਤੇ ਹਾਂਜੀ ਸਰ, ਹੁਣ ਨਰਾਤੇ ਚੱਲ ਰਹੇ ਸੀ ਜਿਸ ਤਰ੍ਹਾਂ ਕਿ, ਉਸੇ ਤਰ੍ਹਾਂ ਸਾਡੇ ਮਨ ਵਿੱਚ ਜੀ ਸ਼ਰਧਾ ਆਈ ਹੈ ਕਿ ਅਸੀਂ ਵੀ ਚਲੋ ਮਾਤਾ ਰਾਣੀ ਦਾ ਗੁਣਗਾਨ ਸੁਣੀਏ, ਕਰੀਏ। ਇਸੇ ਤਰ੍ਹਾਂ ਅਸੀਂ ਵੀ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਬਣਾਈ ਹੈ ਕਿ ਅਸੀਂ ਵੀ ਮਾਤਾ ਦਾ ਮਤਲਬ ਕੀਰਤਨ ਕਰਾਈਏ, ਸਤਸੰਗ ਕਰਾਈਏ, ਥੋੜੇ ਘੜੀਆਂ ਮਨ ਜੁੜਦਾ ਹੈ।
ਹਾਂਜੀ।
ਇਸੇ ਤਰ੍ਹਾਂ ਜੀ ਅਸੀਂ ਮਤਲਬ ਸਾਰਿਆਂ ਨੇ ਰਲ ਮਿਲ ਕੇ ਇਹ ਕਰਾਇਆ ਹੈ।
ਜੀ।
ਸੋ ਪੂਰੀ ਕਲੋਨੀ ਦਾ ਮਤਲਬ ਸਹਿਯੋਗ
हाँ जी, हाँ जी, हाँ जी, हमारी पूरी कॉलोनी का सहयोग है जी।
ਜੀ।
अब हमने ये माता का कीर्तन कराया।
ਸੋ ਅੱਗੇ ਨੂੰ ਵੀ ਮਤਲਬ ਕਿ ਇਹ ਚੱਲਦਾ ਰਹੂਗਾ?
ਚੱਲਦਾ ਰਹੇ ਬਸ, ਸਾਨੂੰ ਮਾਤਾ ਰਾਣੀ ਪਿਆਰ ਬਣਾ ਰਹੇ।
ਮਾਤਾ ਰਾਣੀ ਕਿਰਪਾ ਕਰੇ ਬਸ।
ਹਾਂਜੀ।
ਜੀ, ਸੋ ਹੁਣ ਇਹ ਪਹਿਲੀ ਵਾਰ ਹੋਇਆ ਤੇ ਇਹ ਕਰਵਾਉਂਗੇ ਕਦੋਂ ਕਦੋਂ, ਮਤਲਬ ਕਿ ਸਾਲ ਬਾਅਦ ਕਰਾਉਂਗੇ ਜਾਂ ਮਹੀਨਾ 2 ਮਹੀਨੇ ਬਾਅਦ, ਕਦੋਂ ਕਰਾਇਆ ਜਾਊਗਾ?
ਜਦੋਂ ਮਾਤਾ ਬੁਲਾਊਗੀ, ਜਦੋਂ ਮਾਤਾ ਰਾਣੀ ਕਹੇਗੀ, ਚਿੱਠੀ ਸਾਨੂੰ ਪਾਣਗੇ, ਉਦੋਂ ਕਰਾਂਗੇ।
हाँ जी।
ਬਾਕੀ ਸਾਡੇ ਏਕਤਾ ਬਣਾਏ ਰਹੇ।
माता रानी का बस कृपा है हमारे पे कि हमें इतनी शक्ति दी कि हमने ये कीर्तन के लिए कोशिश करी कि हमारे कॉलोनी वाले ने सहयोग किया हमारा।
ਬਿਲਕੁਲ ਜੀ।
ये सारों का ही सहयोग है, इस करके आज माता रानी का कीर्तन हुआ हमारे।
ਓਕੇ, ਸੋ ਪਹਿਲਾਂ ਵੀ ਕਦੇ ਇਸ ਕਲੋਨੀ ਦੇ ਵਿੱਚ ਇਸ ਤਰ੍ਹਾਂ ਹੋਇਆ?
नहीं, माता रानी का कीर्तन तो पहली बार हुआ है।
जी।
वैसे
ਵੈਸੇ ਸਰਬ ਸਾਂਝਾ ਤਾਂ ਹੁਣ ਪਹਿਲੀ ਵਾਰ ਹੀ ਹੋਇਆ, ਆਪਣੇ ਆਪਣੇ ਪਰਸਨਲ ਘਰ ਚ ਕਰਾਉਂਦੇ ਸੀ, ਪਰਸਨਲ ਕਰਾਉਂਦੇ ਸੀ।
ਜੀ।
ਹਾਂਜੀ, ਹਾਂਜੀ।
ਸੋ ਇਹ ਬਹੁਤ ਵੱਡੀ ਗੱਲ ਹੈ ਕਿ ਤੁਹਾਡੀ ਜਿਹੜੀ ਕਲੋਨੀ ਹੈ, ਮਤਲਬ ਇੱਕ ਮੁੱਠ ਹੋ ਕੇ ਚੱਲਦੀ ਹੈ, ਇੱਕ ਦੂਜੇ ਦਾ ਸਹਿਯੋਗ ਕਰਦੇ ਹੋ। ਸੋ ਬਹੁਤ ਵੱਡੀ ਗੱਲ ਹੈ ਜੀ ਇਹ। ਠੀਕ ਹੈ ਜੀ, ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਇਸ ਜੋ ਕੀਰਤਨ ਦੀਆਂ।
जी, धन्यवाद आपका।
ਸਾਰਿਆਂ ਨੂੰ।
ਹਾਂਜੀ ਪੁਸ਼ਪਾ ਮੈਡਮ ਜੀ, ਤੁਸੀਂ ਅੱਜ ਇੱਥੇ ਜੋ ਦਸ਼ਮੇਸ਼ ਕਲੋਨੀ ਹੈ, ਇੱਥੇ ਤੁਸੀਂ ਕੀਰਤਨ ਕੀਤਾ ਤੁਹਾਡੀ ਸਾਰੀ ਮੰਡਲੀ ਨੇ। ਸੋ ਕਿਵੇਂ ਲੱਗਿਆ ਤੁਹਾਨੂੰ ਇਸ ਮਤਲਬ ਕਲੋਨੀ ਵਾਲਿਆਂ ਬਾਰੇ ਵੀ ਦੱਸੋ, ਇਹਨਾਂ ਦਾ ਵੀ ਕਿਸ ਤਰ੍ਹਾਂ ਤੁਹਾਨੂੰ ਸੁਭਾਅ ਲੱਗੇ ਨੇ, ਕਿਸ ਤਰ੍ਹਾਂ ਦਾ ਇਹਨਾਂ ਦਾ ਮਿਲਵਰਤਨ ਲੱਗਿਆ?
ਸਾਨੂੰ ਇਹਨਾਂ ਦਾ ਵਰਤਵਾਰਾ ਬਹੁਤ ਵਧੀਆ ਲੱਗਿਆ। ਸਾਰਿਆਂ ਨੇ ਰਲ ਮਿਲ ਕੇ ਦੇਖੋ ਕਰਵਾਇਆ ਭਗਵਾਨ ਦਾ ਨਾਮ, ਬਹੁਤ ਹੀ ਵਧੀਆ ਲੱਗਿਆ ਸਾਨੂੰ।
ਜੀ।
ਇਸ ਤਰ੍ਹਾਂ ਹੀ ਅੱਗੇ ਨੂੰ ਤੁਸੀਂ ਕਰਾਓ, ਇਸ ਤਰ੍ਹਾਂ ਹੀ ਤੁਸੀਂ ਰਲ ਮਿਲ ਕੇ ਰਹੋ ਤੇ ਸਾਰਿਆਂ ਦਾ ਆਪਸ ਪਿਆਰ ਵੀ ਬਣਿਆ ਰਹਿੰਦਾ ਹੈ ਇੱਕ ਦੂਏ ਦਾ।
ਜੀ।
ਇਸ ਤਰ੍ਹਾਂ ਹੀ ਕਰਦੇ ਰਹੋ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਜੀ।
ਹਾਂਜੀ।
ਜੈ ਮਾਤਾ।
ਜੈ ਮਾਤਾ ਦੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਸੁਖਦਰਸ਼ਨ ਸਿੰਘ।
ਜੀ, ਸੁਖਦਰਸ਼ਨ ਸਿੰਘ ਜੀ, ਬੜਾ ਵੱਡਾ ਉਪਰਾਲਾ ਇਹ, ਤੁਸੀਂ ਜੋ ਦਸ਼ਮੇਸ਼ ਕਲੋਨੀ ਇੱਕ ਮੁੱਠ ਹੋ ਕੇ ਸਾਰੇ ਘਰਾਂ ਦੇ ਵਿੱਚ ਰਲ ਮਿਲ ਕੇ ਤੁਸੀਂ ਜੋ ਉਗਰਾਹੀ ਵੀ ਕੀਤੀ ਹੋਣੀ ਹੈ, ਘਰ ਘਰ ਸੁਨੇਹੇ ਵੀ ਦਿੱਤੇ ਹੋਣੇ ਹੈ ਤੇ ਇਹ ਕੀਰਤਨ ਕਰਵਾਇਆ।
ਹਾਂਜੀ, ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਅਦਾ ਕਰਦਾ ਹਾਂ ਤੁਹਾਡਾ ਤੇ ਜਿਹੜੀ ਆਈ ਸੰਗਤ ਤੇ ਜਿਨ੍ਹਾਂ ਨੇ ਸਾਡਾ ਇਹ ਕਲੋਨੀ ਦਾ ਸਹਿਯੋਗ ਕੀਤਾ।
ਜੀ।
ਉਹਨਾਂ ਦਾ <clears throat> ਸਾਡੀ ਪਰਸਨਲ ਜ਼ਿੰਦਗੀ 'ਚ ਤੇ ਬਾਕੀ ਹਰੇਕ ਦੀ ਲਾਈਫ 'ਚ ਇੱਕ ਮਾਣ ਹੁੰਦਾ, ਇੱਕ ਦੂਜੇ ਨੂੰ ਆਪਾਂ ਮਾਣ ਵਰਤਦੇ।
ਜੀ।
ਉਹਦੇ ਨਾਲ ਫਿਰ ਆਪਣੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ ਕਿ ਬਾਕੀ ਜ਼ਿੰਦਗੀ ਦੇ ਕੰਮਾਂ ਤੋਂ ਹਟ ਕੇ ਆਪਾਂ ਕੋਈ ਇਹੋ ਜਿਹਾ ਕੰਮ ਕਰ ਸਕੀਏ ਜੋ ਕਿ ਪਰਮਾਤਮਾ ਨਾਲ ਅਸੀਂ ਆਪਣੀ ਰੂਹ ਨੂੰ ਜੋੜ ਸਕੀਏ।
ਜੀ, ਜੀ।
ਤੋ ਇਹੀ ਚੀਜ਼ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਸਾਡੇ ਕਲੋਨੀ ਦੇ ਮੈਂਬਰਾਂ ਨੇ ਆਪਸ 'ਚ ਇੱਕ ਸਲਾਹ ਬਣਾਈ ਕਿ ਕਿਉਂ ਨਾ ਅਸੀਂ ਇਹ ਜਾਗਰਣ ਜੋ ਵੀ ਹੈ ਆਪਣਾ ਕੀਰਤਨ ਹੈ, ਇਹ ਆਪਣਾ ਕਰਵਾਇਆ ਜਾਵੇ।
ਜੀ।
ਪਹਿਲਾਂ ਵੀ ਇੱਥੇ ਕਰਵਾਉਂਦੇ ਸੀ, ਲੇਕਿਨ ਹੁਣ ਜੋ ਇਕੱਠੇ ਹੋ ਕੇ ਕੀਰਤਨ ਕਰਾਇਆ, ਇਹਦੇ ਵਿੱਚ ਬਹੁਤ ਸਹਿਯੋਗ ਤੇ ਸਾਨੂੰ ਬਹੁਤ ਆਨੰਦ ਆਇਆ ਇਹਦੇ ਵਿੱਚ, ਜੋ ਕਿ ਇਹ ਪ੍ਰੋਗਰਾਮ ਸੰਪੰਨ ਹੋਇਆ ਜੀ।
ਬਿਲਕੁਲ। ਵਾਹ ਜੀ।
ਇਹ ਪਰਮਾਤਮਾ ਦੀ ਕਿਰਪਾ ਨਾਲ ਤੇ ਮਾਤਾ ਦੀ ਕਿਰਪਾ ਨਾਲ।
ਜੀ। ਜੀ, ਹਾਂਜੀ ਵੀਰ ਜੀ, ਤੁਸੀਂ ਕੀ ਸਮਝਦੇ ਹੋ ਅੱਜ ਜੋ ਇਹ ਕੀਰਤਨ?
मैं बहुत खुश हूँ जी।
ਜੀ।
बहुत अच्छा लगा। एकता, कॉलोनी की एकता देख के बहुत अच्छा लगा हमें।
ਜੀ।
इसलिए माता रानी कृपा बनी रहे कि आगे भी हम करवाते रहेंगे, कोशिश करेंगे पूरा हमेशा। जय माता।
ਜੈ ਮਾਤਾ।